ਦੇਖੋ ਬਈ, ਮੈਂ ਤਿੰਨ ਚਾਰ ਵਾਰੀ ਜਿੰਦਾ ਲਾ ਚੁੱਕਿਆ ਦਾ, ਪਿੱਛੋਂ ਜਿੰਦਾ ਵੀ ਤੋੜਿਆ ਜਾ ਰਿਹਾ ਇਹ ਤੋਂ। ਠੀਕ ਹੈ ਜੀ, ਆਹ ਦੇਖੋ, ਆਹ ਚਾਬੀ ਲੱਗਦਾ ਤੁਹਾਨੂੰ ਵੀ ਇਹਦੀ ਹੈ? ਇਹ ਦੇਖੋ, ਆਹ ਦੇਖੋ, ਆਪਦੇ ਪੱਲੋਂ ਜਿੰਦਾ ਲਾਇਆ ਹੋਇਆ। ਆਪ ਹੀ ਇਹ ਸਾਰੀ ਗੱਲ ਆਪ ਹੀ ਕਰਦਾ, ਆਪ ਹੀ ਸਾਰੇ ਨਾਟਕ ਕਰਦਾ ਇਹ। ਆਹ ਦੇਖੋ, ਅੰਦਰ ਨਵਾਂ ਸਮਾਨ, ਬਿਨਾਂ ਕਨੈਕਸ਼ਨ ਤੋਂ ਅਸੀਂ ਇਹਨੂੰ ਚਲਾਉਂਦੇ ਨਹੀਂ। ਜੇ ਕਨੈਕਸ਼ਨ ਲੱਗ ਗਿਆ, ਉਦੋਂ ਅਸੀਂ ਕਿਹਾ ਹੋਇਆ ਵੀ ਚਲਾਵਾਂਗੇ ਇਹਨੂੰ। ਠੀਕ ਹੈ।
ਕੀ ਨਾਮ ਹੈ ਜੀ ਆਪਣਾ ਤੇ ਪਿੰਡ ਕਿਹੜਾ ਹੈਗਾ?
ਹਾਂਜੀ, ਮੇਰਾ ਨਾਮ ਦਾਰਾ ਸਿੰਘ, ਸਰਪੰਚ ਪਿੰਡ ਬੰਗਾ ਜੀ, ਜ਼ਿਲ੍ਹਾ ਸੰਗਰੂਰ ਜੀ, ਤਹਿਸੀਲ ਮੂਨਕ।
ਤੁਹਾਡੇ ਪਿੰਡ ਦੇ ਵਿੱਚ ਜਿਹੜਾ RO ਨੂੰ ਲੈ ਕੇ ਕਈ ਦਿਨਾਂ ਤੋਂ ਮਸਲਾ ਜਿਹੜਾ ਇਹ ਚੱਲ ਰਿਹਾ ਹੈਗਾ, ਕੀ ਮਸਲਾ ਹੈ ਜੀ, ਇਹਦੇ ਬਾਰੇ ਦੱਸੋ।
ਇਹ ਮਸਲਾ ਐਵੇਂ ਹੈ ਜੀ, ਆਪਾਂ ਨੇ ਜਦੋਂ RO ਦੀ ਰਿਪੇਅਰ ਕਰਵਾਈ ਹੈ, RO ਦੀ ਰਿਪੇਅਰ ਕਰਵਾ ਕੇ ਆਪਣੇ ਨਾ ਕੋਈ ਪਿਛਲੇ ਜਦੋਂ RO ਬਣਿਆ ਸੀਗਾ, ਜਦੋਂ ਤੋਂ ਬਣਿਆ ਸੀਗਾ, ਅੱਜ ਇਹਨੂੰ 10-15 ਸਾਲ, 10-12 ਸਾਲ ਹੋ ਗਏ ਹੋਣੇ, ਠੀਕ ਹੈ। ਤੇ ਉਦੋਂ ਤੋਂ ਇਹਦਾ ਮਤਲਬ ਚੱਲਿਆ ਹੈ ਨਹੀਂਗਾ। ਤੇ ਇਹਦਾ ਕੁਛ ਕੁ ਟਾਈਮ ਚਲਵਾ ਕੇ ਇਹਦਾ ਬਿੱਲ ਖੜਿਆ, ਕੋਈ ਆਪਣਾ ਬਿਜਲੀ ਬਿੱਲ ਖੜਿਆ, ਉਹ ਹੈ 15-20 ਕੁ ਹਜ਼ਾਰ ਦਾ ਆ, I think ਕੋਈ 10 ਕੁ ਹਜ਼ਾਰ ਦਾ ਬਿੱਲ ਹੋਣਾ, ਠੀਕ ਹੈ। ਤੇ ਉਹ ਬਿੱਲ ਕਰਕੇ ਚਲੋ ਉਹ ਅਸੀਂ ਕਿਹਾ ਵੀ ਪਿੰਡ ਵਾਲੇ ਨੂੰ ਆਪਣੇ ਜਿਹੜੇ ਇਹ ਇਹਦੀ ਮੋਟਰ ਹੈ ਜਿਹੜੀ ਸਮਰਸੀਬਲ ਹੈ ਇਹਦਾ RO ਦਾ, ਉਹ ਆਪਣੇ ਪਿੰਡ ਦੇ ਕੁਛ ਕੁ ਲੋਕ ਜੋ ਇਹਨੂੰ ਇਸਤੇਮਾਲ ਕਰ ਰਹੇ ਸੀਗੇ, ਨਾਲ ਉਧਰ ਨੂੰ ਸਕੂਲ ਲੱਗਦਾ ਜੀ, ਛੋਟੇ ਬੱਚਿਆਂ ਦਾ ਸਮਾਜ ਸੇਵਕ ਸਕੂਲ ਹੈ, ਤੇ ਉੱਥੇ ਇਹਦਾ ਪਾਣੀ ਯੂਜ਼ ਕਰ ਰਹੇ ਸੀਗੇ। ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਇੱਥੋਂ ਹਟ ਜਾਓ ਤੁਸੀਂ, ਵੀ ਅਸੀਂ ਪਾਣੀ ਇਹਦਾ RO ਚਾਲੂ ਕਰਨਾ ਜੀ, ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਸਰਪੰਚ ਸਾਹਿਬ, ਬੱਚੇ ਭੁੱਖੇ ਮਰ ਜਾਣਗੇ ਸਕੂਲ ਦੇ, ਵੀ ਤੋਂ ਗਰਮੀਆਂ ਦਾ ਟਾਈਮ ਹੈ, ਅੱਜ ਦੀ ਗੱਲ ਨਹੀਂ, ਹੋ ਗਏ ਹੋਣੇ 6-7 ਮਹੀਨਿਆਂ ਦੀ ਗੱਲ ਹੈ ਇਹ। ਤੇ ਮੈਂ ਕਿਹਾ ਮੈਂ ਕੋਈ ਨਾ ਜੀ, ਮੈਂ ਕਿਹਾ ਤੁਸੀਂ ਚੱਲ ਬੱਚਿਆਂ ਨੂੰ ਆਪਾਂ ਭੁੱਖਾ ਨਹੀਂ ਮਰਦੇ ਦੇਖ ਸਕਦੇ, ਤੁਸੀਂ ਆਪਦਾ ਸਮਰਸੀਬਲ ਲਵਾ ਲਿਓ। ਤੇ ਹੋਰ ਵੀ ਸੀਗੇ ਆਪਣੇ ਇੱਧਰ ਪੜੋਸੀ ਆ, ਇੱਧਰ ਆਪਣੇ ਲੱਗਦੇ ਸੀਗੇ ਘਰ ਕੋ ਕੁਛ ਕੁ, ਤੇ ਉਹ ਵੀ ਕਹਿੰਦੇ ਸੀਗੇ ਵੀ ਅਸੀਂ ਕੋਈ ਨਾ, ਵੀ ਅਸੀਂ ਆ ਕਰ ਲੈ ਰਹੇ ਹਾਂ, ਕਹਿੰਦੇ ਇੱਥੋਂ ਭਰ ਲੈ ਰਹੇ ਹਾਂ ਪਾਣੀ ਬਈ ਸਰਪੰਚ ਸਾਹਿਬ, ਜਦੋਂ ਟੂਟੀ ਚੱਲ ਪਈ ਅਸੀਂ ਇੱਧਰੋਂ ਬੰਦ ਕਰ ਦਾਂਗੇ। ਮੈਂ ਕਿਹਾ ਠੀਕ ਹੈ ਜੀ। ਐਵੇਂ ਕਰਦੇ ਕਰਦੇ ਜੀ ਬਹੁਤ ਟਾਈਮ ਲੰਘ ਗਿਆ ਸੀਗਾ ਇੱਥੋਂ। ਵੀ ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ, ਮੈਂ ਕਿਹਾ ਮੈਂ ਬਕਾਇਦਾ ਲੈਟਰ ਪੈਡ ਤੇ ਵੀ ਲਿਖਵਾਇਆ ਵੀ ਤੁਸੀਂ ਸਾਈਨ ਕਰ ਦਿਓ ਵੀ ਇੱਥੇ ਅਸੀਂ ਪਾਣੀ ਭਰ ਰਹੇ ਹਾਂ, ਵੀ ਕੋਈ ਨਾ ਅਸੀਂ ਇਹਦੇ ਜਦੋਂ ਸਾਡਾ ਪ੍ਰਬੰਧ ਹੋ ਗਿਆ ਅਸੀਂ ਇੱਥੋਂ ਹਟ ਜਾਂਗੇ, ਠੀਕ ਹੈ। ਫਿਰ ਉਹ ਹਟੇ ਹੈ ਨਹੀਂਗੇ। ਤੇ ਰਹੀ ਗੱਲ ਇਹਦੀ ਸਫਾਈ ਦੀ, ਠੀਕ ਹੈ ਜੀ, ਇਹ ਸਫਾਈ ਅਸੀਂ ਦੋ ਤਿੰਨ ਵਾਰੀ ਕਰਵਾ ਚੁੱਕੇ ਹਾਂ, ਮੇਰੇ ਕੋਲ ਬਕਾਇਦਾ ਪ੍ਰੂਫ ਪਏ ਨੇ। ਮੈਂ ਤਿੰਨ ਚਾਰ ਵਾਰੀ ਇਹਦਾ ਜਿੰਦਾ ਲਾ ਚੁੱਕਿਆ, ਜਿੰਦਾ ਤੋੜ ਦਿੰਦੇ ਨੇ। ਚਲੋ ਪਿੰਡ ਦੇ ਬੰਦੇ ਨੇ, ਵੀ ਕਾਹਨੂੰ ਲੜੀਏ ਆਪਾਂ ਕਿਸੇ ਨਾਲ, ਠੀਕ ਹੈ ਨਾ। ਚਲੋ ਆਪਾਂ ਵੀ ਪਿਆਰ ਨਾਲ ਸਮਝਾਉਣ ਲੱਗ ਰਹੇ ਹਾਂ, ਬੰਦਾ ਸਮਝ ਜਾਂਦਾ ਹੁੰਦਾ, ਠੀਕ ਹੈ ਨਾ। ਤਾਂ ਇਹ ਇੱਕ ਮੁੱਦਾ ਉਠਾਇਆ ਵੀ RO ਦੇ ਐਵੇਂ ਕਰ ਗਈ ਪੰਚਾਇਤ, ਐਵੇਂ ਕਰ ਗਈ, ਪਰ ਐਦਾਂ ਦਾ ਕੁਛ ਨਹੀਂ ਹੈਗਾ। ਇਹ ਮੁੱਦਾ ਜਿਹੜਾ RO ਦਾ, ਇਹਦੇ ਪਿੱਛੇ ਕੋਈ ਜਗ੍ਹਾ ਜੁਗਾਂ ਲੱਗਦੀਆਂ ਇਹਨਾਂ ਦਾ, ਆਪਣੇ ਭਾਈ ਤੌਰ ਤੇ ਕੋਈ ਰੰਜਸ ਹੈ, ਉਹ ਰੰਜਸ ਕਾਰਨ ਮੇਰੇ ਮੋਢੇ ਤੇ ਬੰਦੂਕ ਚਲਾਈ ਜਾ ਰਹੀ ਹੈ ਵੀ ਉਹ ਸਰਪੰਚ ਆਪ ਅੱਗੇ ਆਵੇ। ਉਹ ਆਪ ਤਾਂ ਲੜ ਨਹੀਂ ਸਕਦੇ ਆਪਦੇ ਉਹਦੇ ਨਾਲ, ਤਗੜੇ ਬੰਦੇ ਨਾਲ ਕੋਈ ਨਹੀਂ ਲੜਦਾ ਹੈਗਾ, ਪਰ ਮਾੜੇ ਬੰਦੇ ਤੇ ਹਰੇਕ ਕੋਈ ਵਾਰ ਕਰਦਾ ਹੈ। ਠੀਕ ਹੈ ਜੀ, ਤੇ ਉਹ ਇਹ ਕੰਮ ਹੈ ਜੀ, ਠੀਕ ਹੈ। ਤੇ ਦੂਜੀ ਰਹੀ ਗੱਲ, ਬਿਨਾਂ ਕਨੈਕਸ਼ਨ ਤੋਂ ਇਹ RO ਚੱਲ ਰਿਹਾ। ਕਿਹਨੇ ਚਲਾਇਆ? ਸਰਪੰਚ ਨੇ ਤਾਂ ਚਲਾਇਆ ਨਹੀਂ। ਮੈਂ ਸਰਪੰਚ ਹਾਂ ਮੌਜੂਦਾ, ਮੈਂਨੇ ਚਲਾਇਆ ਨਹੀਂਗਾ। ਮੈਂ ਵੀ ਜਦੋਂ ਤੱਕ ਨਹੀਂ ਕਨੈਕਸ਼ਨ ਲੱਗਦਾ, ਉਦੋਂ ਤੱਕ ਆਪਾਂ RO ਨਹੀਂ ਚਲਾਉਂਦੇ, ਪਰ ਲੋਕ ਇਹ ਹਟੇ ਨਹੀਂਗੇ ਨਾ ਇਹ ਡੰਗਾ ਗੇੜਨ ਤੋਂ। ਜਿਹੜਾ ਬੰਦਾ ਇੰਟਰਵਿਊ ਦੇ ਕੇ ਕਹਿ ਰਿਹਾ ਵੀ ਫਲਾਣਾ ਕਰਕੇ ਢਿਕੜਿਆ ਕਰਕੇ, ਜੋਧਾ ਸਿੰਘ, ਉਹਨੇ ਹੀ ਇੱਥੇ ਡੰਗਾ ਕਰਵਾਇਆ। ਮੇਰੇ ਕੋਲ ਜਿਹੜੇ ਨਾਲੀਆਂ ਵਾਲੀ ਲੱਗੀਆਂ ਹੋਈਆਂ ਨੇ, ਲੇਡੀਜ਼ ਲਾਈਆਂ ਹੋਈਆਂ ਨੇ, ਉਹਨਾਂ ਦਾ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਕਹਿੰਦਾ ਉਹ ਬੁੜਾ ਇੱਕ ਆਪਣਾ ਜੋਧਾ ਜੋਧਾ ਕਹਿੰਦਾ ਉਹਨੇ ਇੱਧਰ ਧੱਕੇ ਨਾਲ ਸਾਡੇ ਤੋਂ ਡੰਗਾ ਡਗਵਾਇਆ ਵੀ ਤੁਸੀਂ ਇੱਥੇ ਡੇਗਦੇ ਰਹੋ ਡੰਗਾ। ਵੀ ਉਹਦਾ ਕੀ ਮਤਲਬ ਹੈ? ਇੱਥੇ ਅਸੀਂ ਸਫਾਈ ਕਰਾ ਰਹੀ ਹੈ ਪੰਚਾਇਤ ਤੇ ਉਹ ਡੰਗਾ ਕੇ ਡੇਗ ਰਿਹਾ, ਇਹ ਤਾਂ ਗੱਲ ਨਹੀਂ ਬਣੀ ਹੈਗੀ ਜੀ।
ਸਰਪੰਚ ਸਾਹਿਬ, ਜੋ ਪਿੰਡ ਦੇ ਲੋਕ ਇੱਥੇ ਕੂੜਾ ਸਿੱਟ ਰਹੇ ਨੇ RO ਦੀ ਜਗ੍ਹਾ ਦੇ ਵਿੱਚ, ਕੋਈ ਕਾਰਵਾਈ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਜਾਂ ਫਿਰ ਸ਼ਿਕਾਇਤ ਵੀ ਦਿੱਤੀ ਹੈ ਕੋਈ?
ਮੈਂ ਲੈਟਰ ਮੈਂ ਬਹੁਤਾਂ ਨੂੰ ਬਹੁਤ ਘਰੇ ਵੀ ਬਕਾਇਦਾ ਜਾ ਕੇ ਬੁਲਾ ਕੇ ਸਭ ਨੂੰ ਕਿਹਾ ਵੀ ਹੈ ਬਈ ਤੁਸੀਂ ਇੱਥੇ ਡੰਗਾ ਨਾ ਗੇੜੋ। ਦੇਖੋ, ਆਪਾਂ ਨੇ ਪਿੰਡ ਵਾਸਤੇ ਇਹ RO ਬਣਾਇਆ ਤੇ ਪਿੰਡ ਵਾਸਤੇ ਆਪਾਂ ਨੇ ਚਾਲੂ ਕਰਨਾ ਇਹ। ਵੀ ਆਪਾਂ ਨੇ ਤਾਂ ਦੇਖ ਕੋਈ ਐ ਤਾਂ ਹੈ ਨਹੀਂਗਾ ਵੀ ਇੱਥੇ ਇਕੱਲਾ ਸਰਪੰਚ ਪਾਣੀ ਪੀਊਗਾ ਜਾਂ ਮੈਂਬਰ ਪਾਣੀ ਪੀਊਗਾ, ਇੱਥੇ ਤਾਂ ਸਾਰੇ ਪਿੰਡ ਦਾ RO ਹੈ। ਵੀ ਇਹ ਪਾਣੀ ਵਾਸਤੇ ਆਪਾਂ ਨੇ RO ਚਲਾਣਾ, ਵੀ ਇਹ ਤੁਸੀਂ ਇੱਥੋਂ ਹਟ ਜਾਓ, ਵੀ ਸਫਾਈ ਰੱਖਿਆ ਕਰੋ।
ਕੋਈ ਬੀਡੀਪੀਓ ਦਫ਼ਤਰ ਵਿਖੇ ਸ਼ਿਕਾਇਤ ਦਿੱਤੀ ਗਈ ਹੋਵੇ?
ਵੀਡੀਓ ਦਫ਼ਤਰ ਵਗੈਰਾ ਤਾਂ ਜੀ ਇਹ ਦੇਖੋ ਮੇਰੇ ਪਿੰਡ ਦੇ ਬੰਦੇ ਨੇ ਤੇ ਆਪਾਂ ਕਾਹਨੂੰ ਕਿਸੇ ਦੇ ਖਿਲਾਫ ਚੱਲੀਏ, ਠੀਕ ਹੈ ਨਾ? ਪਰ ਮੈਂ ਲੈਟਰ ਪੈਡ ਤੇ ਜ਼ਰੂਰ ਲਿਖਵਾਇਆ ਹੋਇਆ ਵੀ ਤੁਸੀਂ ਸਾਈਨ ਕਰ ਦਿਓ ਵੀ ਇੰਨੇ ਦੇਰ ਤੱਕ ਆਪਾਂ ਇਹਨੂੰ ਚਲਾ ਰਹੇ ਹਾਂ, ਪਰ ਉਹ ਹਟੇ ਨਹੀਂ ਫੇਰ ਵੀ ਉਹਦੇ ਮੁਤਾਬਿਕ, ਠੀਕ ਹੈ। ਫਿਰ ਮੈਂ ਸੋਚਿਆ ਮੈਂ ਕਿਹਾ ਵੀ ਚੱਲ ਆਪਾਂ ਕਨੈਕਸ਼ਨ ਲਵਾ ਕੇ ਨਾ ਫਿਰ ਇਹਨੂੰ RO ਨੂੰ ਚਲਾਵਾਂਗੇ, ਜੇ ਫਿਰ ਵੀ ਨਹੀਂ ਹਟੇ ਆਪਾਂ ਸ਼ਿਕਾਇਤ ਕਰਾਂਗੇ ਉਹਨਾਂ ਦੀ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਕੁੰਡੀ ਦੇ ਉੱਪਰ ਚਲਾਇਆ ਜਾ ਰਿਹਾ ਹੈਗਾ, ਤੇ ਤੁਹਾਨੂੰ ਪਤਾ ਹੈ ਵੀ ਕਿਸ ਦੇ ਵੱਲੋਂ ਚਲਾਇਆ ਜਾ ਰਿਹਾ ਤੇ ਇਹਦੀ ਰੋਕ ਦੇ ਲਈ ਤੁਸੀਂ?
ਹਾਂਜੀ ਹਾਂ। ਇਹ ਮਾਸਟਰ ਜੀ ਚਲਾ ਰਹੇ ਸੀਗੇ ਸਮਾਜ ਸੇਵਕ ਸਕੂਲ ਵਾਲੇ, ਤੇ ਦੂਜੇ ਚਲਾ ਰਹੇ ਸੀਗੇ ਇੱਥੋਂ ਜੋਰਾ ਜੋਰਾ, ਠੀਕ ਹੈ ਜੀ। ਤੇ ਹੋਰ ਵੀ ਆਪਣੇ ਨਾਈ ਆਪਣੇ ਜਾਤੀ ਦੇ ਭਾਈ ਨੇ, ਉਹ ਵੀ ਚਲਾ ਰਹੇ ਸੀਗਾ। ਉਹਦਾ ਨਾਂ ਹੈ ਆਪਣਾ, ਕੀ ਨਾਮ ਹੈ ਉਹਦਾ ਨਾਈ ਆਪਣਾ?
ਮਨਦੀਪ। ਮਨਦੀਪ।
ਨਾਈਆਂ ਦਾ ਮੁੰਡਾ ਆਪਣੇ ਆਪਣਾ ਸਮਾਜ ਦਾ, ਚਲੋ ਭਾਈਚਾਰੇ ਦੇ ਤੌਰ ਤੇ ਆਪਾਂ ਕਹਿ ਰਹੇ ਹਾਂ, ਠੀਕ ਹੈ। ਤੇ ਉਹ ਚਲਾ ਰਹੇ ਸੀਗੇ ਇਹਨੂੰ।
ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ ਜੀ, ਕਿਉਂਕਿ ਇਹ ਕੁੰਡੀ ਦੇ ਉੱਪਰ ਚੱਲ ਰਿਹਾ, ਮੋਟਰ ਮੱਚਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਪੰਚਾਇਤ ਲਊ ਜਾਂ ਫਿਰ?
ਉਹਨਾਂ ਨੇ ਆਪ ਜ਼ਿੰਮੇਵਾਰੀ ਲਿੱਤੀ ਸੀ ਵੀ ਕੋਈ ਨਾ ਸਰਪੰਚ, ਅਜੇ ਸਾਡਾ ਪ੍ਰਬੰਧ ਨਹੀਂ ਹੋਇਆ, ਅਸੀਂ ਆਪ ਲਾ ਲਿਆ, ਠੀਕ ਹੈ, ਵੀ ਅਸੀਂ ਆਪ ਪਵਾ ਦਾਂਗੇ ਜੇ ਕੋਈ ਨੁਕਸਾਨ ਹੋਇਆ ਇਹਦਾ।
ਤੇ ਹੁਣ ਸਰਪੰਚ ਸਾਹਿਬ, ਕਦੋਂ ਤੱਕ ਜਿਹੜਾ ਇਹ ਤੁਹਾਡਾ RO ਚੱਲ ਸਕਦਾ ਹੈਗਾ? ਤੁਹਾਡੀ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੋਈ?
ਮੈਂ ਜੀ ਇਹ ਹੁਣ ਇਹਨੂੰ ਚਲਾਉਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਵੀ ਹਾਂ, ਕੋਸ਼ਿਸ਼ ਕੀ, ਮੈਂ ਕੱਲ ਨੂੰ ਚਲਾ ਦਾਂ ਜੇ ਉਹ ਪਾਣੀ ਇੱਥੋਂ ਹਟਣ ਨਹੀਂ, ਫਿਰ ਮੈਂ ਨੋਟੀਫਿਕੇਸ਼ਨ ਕਢਵਾਵਾਂਗਾ ਜੀ, ਠੀਕ ਆ। ਨੋਟੀਫਿਕੇਸ਼ਨ ਕਢਵਾਉਣ ਤੋਂ ਬਾਅਦ ਜੋ ਕੋਈ ਫਿਰ ਵੀ ਕੋਈ ਇੱਥੇ ਰੋਕ ਟੋਕ ਕਰੂਗਾ, ਇੱਥੇ ਨਹੀਂ ਸਫਾਈ ਰੱਖੂਗਾ, ਤਾਂ ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਾਹਿਬ, ਤੁਹਾਡੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਜਿਹੜਾ 3 ਲੱਖ ਰੁਪਇਆ ਆਇਆ ਹੈਗਾ, ਇਹ ਇਹਦੇ ਖਰਚ ਦੇ ਵਿੱਚ ਪਿਆ ਹੈਗਾ, ਇਹਦੀ ਰਿਪੇਅਰ ਦੇ ਵਿੱਚ ਖਰਚ ਦੇ ਵਿੱਚ ਪਿਆ ਹੈਗਾ। ਸਾਨੂੰ ਬੀਡੀਪੀਓ ਦਫ਼ਤਰ ਤੋਂ ਜਾਣਕਾਰੀ ਮਿਲੀ ਹੈ, ਕੁਝ ਲੋਕਾਂ ਨੇ ਇਹ ਕਿਹਾ ਹੈਗਾ। ਕੀ ਕਹੋਗੇ ਜੀ ਇਹਦੇ ਬਾਰੇ?
ਇਹਦਾ ਦੇਖੋ ਜੀ, ਰਿਪੇਅਰ ਤਾਂ ਇਹਦੀ ਹੋਈ ਹੈ, ਠੀਕ ਹੈ ਜੀ, ਪਰ ਇਹਦਾ ਕੋਈ ਬਿੱਲ ਨਹੀਂ ਆਇਆ ਕੋਈ। ਮਤਲਬ ਆਪਣਾ ਪਹਿਲਾਂ ਬਿਜਲੀ ਬਿੱਲ ਕਹਿ ਰਹੇ ਸੀਗੇ ਵੀ 3 ਲੱਖ ਰੁਪਈਆ ਆਇਆ ਸੀਗਾ ਇਹਦਾ, ਠੀਕ ਹੈ। ਇਹਦਾ ਰਿਪੇਅਰਿੰਗ ਦਾ ਆਇਆ ਸੀ, ਉਹ ਵੀ ਐਮਐਲਏ ਦੇ ਭਾਈ ਸੀਗੇ ਜਿਹੜੇ ਹਨਾ, ਉਹਦੇ ਅੰਡਰ ਇਹ RO ਚਾਲੂ ਹੋਣ ਦੀ ਮਤਲਬ ਰਿਪੇਅਰਿੰਗ ਹੋਈ ਹੈ ਸਿੰਚਾਈ ਮੰਤਰੀ ਦੇ ਮੁਤਾਬਿਕ, ਤਾਂ ਉਹਦੇ ਮੁਤਾਬਿਕ ਇਹਦੀ ਉਹ ਹੋਈ ਆ। ਇਹ 'ਚ ਪੰਚਾਇਤ ਨੇ ਕੰਮ ਕੋਲ ਖੜ ਕੇ ਕੰਮ ਕਰਵਾਇਆ। ਇਹ 'ਚ ਨਵਾਂ ਪਾਇਆ ਹੋਇਆ, ਤੁਸੀਂ ਖੋਲ ਕੇ ਵੀ ਦੇਖ ਸਕਦੇ ਹੋ, ਠੀਕ ਹੈ। ਇਹਦਾ ਜਿੰਦਾ ਤੋੜ ਕੇ ਆਪ ਹੀ ਜਿੰਦਾ ਤੋੜ ਕੇ ਆਪ ਹੀ ਚਲਾ ਲੈਂਦੇ ਨੇ, ਆਪ ਹੀ ਗੰਦ ਖੰਡਾਉਂਦੇ ਨੇ ਇੱਥੇ, ਠੀਕ ਹੈ ਜੀ। ਤੇ ਉਹ ਜਿਹੜਾ ਜੋਧਾ ਜੀ ਨੇ, ਉਹ ਆਪਣੇ ਨਾਲੀਆਂ ਵਾਲੀ ਲਾਈਆਂ ਹੋਈਆਂ ਨੇ ਦੋ ਲੇਡੀਜ਼, ਉਹਨਾਂ ਦਾ ਵੀ ਫੜ ਕੇ ਸਾਈਕਲੀਆਂ ਕਹਿੰਦਾ ਵੀ ਇੱਥੇ ਗੇੜੋ, ਇੱਥੇ ਆਪਾਂ ਨੇ ਉਹ ਕਰਨਾ, ਠੀਕ ਹੈ ਨਾ।